ਮੋਗਾ ਪੁਲਿਸ ਵੱਲੋਂ ਅੱਜ ਬਸੰਤ ਪੰਚਮੀ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਮੋਗਾ ਪੁਲਿਸ ਇੱਥੇ ਹੈ ਲਾਲ ਸਿੰਘ ਰੋਡ ਤੇ ਜਿਹੜੀ ਪਹੁੰਚ ਚੁੱਕੀ ਹੈ ਤੇ ਉਹਨਾਂ ਵੱਲੋਂ ਚਾਈਨਾ ਡੋਰ ਦੇ ਉੱਪਰ ਕਾਬੂ ਪਾਉਣ ਸੰਬੰਧੀ ਵੱਖ-ਵੱਖ ਏਰੀਏ ਵਿੱਚ ਜਾ ਕੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਕਿ ਕੋਈ ਕੋਈ ਵੀ ਜਿਹੜਾ ਵਿਅਕਤੀ ਹੈ ਜਾਂ ਕੋਈ ਨੌਜਵਾਨ ਹੈ ਜਿਹੜਾ ਚਾਈਨਾ ਡੋਰ ਤਾਂ ਨਹੀਂ ਯੂਜ਼ ਕਰ ਰਿਹਾ। ਇਸ ਨੂੰ ਲੈ ਕੇ ਮੋਗਾ ਪੁਲਿਸ ਹੈ ਜਿਹੜੀ ਹੈ ਲਾਲ ਸਿੰਘ ਰੋਡ ਤੇ ਪਹੁੰਚੀ ਹੈ। ਇੱਥੇ ਮੋਗੇ ਦੇ ਡੀਐਸਪੀ ਰਵਿੰਦਰ ਸਿੰਘ ਹੈਗੇ, ਉਹ ਮੌਜੂਦ ਆ ਮੌਕੇ ਤੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਹੈ ਤੇ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ। ਸਰ, jagbani ਤੇ ਤੁਹਾਡਾ ਸਵਾਗਤ ਹੈ। ਤੇ sir, ਤੁਹਾਡੇ ਵੱਲੋਂ China ਡੋਰ ਨੂੰ ਲੈ ਕੇ ਕੀ ਕੀ ਅ, ਕਾਰਜ ਕੀਤੇ ਜਾ ਰਹੇ ਹਨ?
Thank thank you. ਦੇਖੋ, ਮੈਂ ਅੱਜ ਪੰਚ ਅ, ਜਿਹੜਾ ਪੰਚਮੀ ਦਾ ਤਿਉਹਾਰ ਆ, ਇਹਨੂੰ ਖੁਸ਼ੀ ਨਾਲ ਮਨਾਉਣ ਸਾਰੇ ਹੀ, ਪਰ ਚਾਈਨਾ ਡੋਰ ਦੀ ਜਿਹੜਾ ਵਰਤੋਂ ਕਰੂਗਾ, ਅਸੀਂ ਉਹਦੇ ਖਿਲਾਫ ਕਾਰਵਾਈ ਵੀ ਕਰਾਂਗੇ। ਦੇਖੋ, ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਕੀਤੇ ਗਏ ਆ ਇਹਨਾਂ ਦੇ ਵਿੱਚ ਚਾਈਨਾ ਡੋਰ ਦੇ ਸੰਬੰਧ ਦੇ ਵਿੱਚ, ਜਿਨ੍ਹਾਂ ਨੇ ਵੇਚਣੀ ਜਾਂ ਰੱਖੀ ਆਪਦੇ ਕੋਲੇ। ਹੁਣ ਵੀ ਅਸੀਂ ਜਿੱਥੇ ਆ ਸਾਰੇ ਘਰਾਂ ਦੇ ਉੱਪਰ ਚੈਕਿੰਗ ਕਰਦੇ ਹਾਂ ਤੇ ਸਾਰਿਆਂ ਨੂੰ ਹਦਾਇਤ ਕਰਦੇ ਹਾਂ ਵੀ ਚਾਈਨਾ ਡੋਰ ਦੀ ਨਾ ਵਰਤੋਂ ਕਰੋ ਤੇ ਆਪਦਾ ਤਿਉਹਾਰ ਖੁਸ਼ੀ ਨਾਲ ਮਨਾ- ਮਨਾਇਆ ਜਾਵੇ।
ਸਰ, ਕਿਹੜੀ ਕਿਹੜੀ ਏਰੀਆ 'ਚ ਤੁਹਾਡੇ ਵੱਲੋਂ ਚੈਕਿੰਗ ਕੀਤੀ ਗਈ ਹੈ?
ਇਹ ਅੱਜ ਆ ਗ- ਲਾਲ ਸਿੰਘ ਰੋਡ ਆ ਤੇ ਉਧਰ ਬਸਤੀ ਆ, ਸਾਧਾਂ ਵਾਲੀ ਬਸਤੀ ਆ, ਇੱਧਰ ਪਰੇ ਅ, ਹੋਰ ਵੀ ਪੌਸ਼ ਏਰੀਏ 'ਚ ਵੀ ਸਾਰੇ ਚੈਕਿੰਗ ਕੀਤੀ ਜਾ ਰਹੀ ਹੈ।
ਕੋਈ ਮਾਮਲਾ
ਸਾਰੀਆਂ ਪੈਟਰੋਲਿੰਗ ਪਾਰਟੀਆਂ ਲੱਗੀਆਂ, ਹਾਲੇ ਤੱਕ ਕੋਈ ਮਾਮਲਾ ਨਹੀਂ ਆਇਆ। ਜੇ ਆਊਗਾ ਤਾਂ ਅਸੀਂ ਕਾਰਵਾਈ ਕਰਾਂਗੇ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ?
ਅਸੀਂ ਇਹੀ ਆਪਦਾ ਅ, ਤਿਉਹਾਰ ਆ ਜਿਹੜਾ ਖੁਸ਼ੀ ਨਾਲ ਮਨਾਉਣ, ਪਰ ਚਾਈਨਾ ਡੋਰ ਦੀ ਨਾ ਵਰਤੋਂ ਕਰਨ, ਕੋਈ ਇਹੋ ਜਿਹਾ ਹਾਦਸਾ ਨਾ ਵਾਪਰੇ।
ਇਹ ਸੀ ਮੋਗਾ ਦੇ ਡੀਐਸਪੀ ਰਵਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦਾ ਮਾਮਲਾ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਕਿ ਚਾਈਨਾ ਡੋਰ ਜਿਹੜਾ ਕੋਈ ਨੌਜਵਾਨ ਵਰਤ ਰਿਹਾ ਹੋਵੇ, ਅਤੇ ਨਾਲ ਹੀ ਉਹਨਾਂ ਵੱਲੋਂ ਮੋਗਾ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰੋ ਜਿਸ ਨਾਲ ਕੋਈ ਨੁਕਸਾਨ ਹੋਵੇ। ਬਸੰਤ ਪੰਚਮੀ ਨੂੰ ਲੈ ਕੇ ਜਿੱਥੇ ਅੱਜ ਡੀਐਸਪੀ ਰਵਿੰਦਰ ਸਿੰਘ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਹੈ, ਉੱਥੇ ਮੌਕੇ ਤੇ ਅਸੀਂ ਪਹੁੰਚੇ ਹਾਂ, ਜਿਹੜੇ ਨੌਜਵਾਨ ਪਤੰਗ ਉਡਾ ਰਹੇ ਆ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਅੱਜ ਜਿਹੜੀ ਚਾਈਨਾ ਡੋਰ ਜਿਹੜੀ ਆ ਅਲੱਗ-ਅਲੱਗ ਘਰਾਂ ਦੇ ਵਿੱਚ ਚੱਲ ਰਹੀ ਹੈ ਤੇ ਉਹਦੇ ਅਪੀਲ ਨੂੰ ਕੀ ਕਹਿਣਾ ਚਾਹੋਗੇ? ਚਾਈਨਾ ਡੋਰ ਇੰਨੀ ਜ਼ਿਆਦਾ ਵਿਕਰੀ ਹੈ ਤੇ ਤੁਸੀਂ ਪਤੰਗ ਕਿਹੜੇ ਕਿਹੜੀ ਡੋਰ ਨਾਲ ਉਡਾ ਰਹੇ ਹੋ?
ਅਸੀਂ ਧਾਗੇ ਨਾਲ ਜੀ।
ਧਾਗੇ ਨਾਲ। ਜਿਹੜੇ ਹਜੇ ਵੀ ਚਾਈਨਾ ਡੋਰ ਨਾਲ ਉਡਾ ਰਹੇ, ਕੀ ਅਪੀਲ ਕਰੋਗੇ ਉਹਨਾਂ ਨੂੰ?
ਹਾਂਜੀ ਹਾਂਜੀ। ਮੈਂ ਕਹੀ ਜਾਂਦਾ ਨਾ ਉਡਾਓ, ਕਿਉਂ ਕਿਉਂਕਿ ਲੋਕਾਂ ਦੇ ਗਲੇ ਕੱਟੇ ਜਾ ਰਹੇ ਆ, ਤਾਂ ਇਸ ਕਰਕੇ ਨਾ ਨਾ ਉਡਾਓ ਜੀ।
ਤੁਹਾਡੀ ਵੀ ਆ ਕੇ ਚੈਕਿੰਗ ਕੀਤੀ ਗਈ ਹੈ ਪੁਲਿਸ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂ ਹਾਂ, ਅਸੀਂ ਤਾਂ ਇਹ ਕਹਿੰਦੇ ਨਾ ਉਡਾਓ ਗੁੱਡੇ ਜੀ, ਬੰਦ ਕਰੋ ਜੀ, ਬੰਦ ਕਰੋ।
ਤੁਹਾਡੇ ਵੱਲੋਂ ਵੀ ਪੁਲਿਸ ਦੀ ਚੈਕਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂ ਹਾਂ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਸਾਫ ਧਾਗੇ ਨਾਲ ਉਡਾ ਰਹੇ ਹਾਂ, ਇਸ ਕਰਕੇ ਡੋਰ ਨਾਲ ਨਾ ਉਡਾਓ, ਸਹੀ ਐਂ ਸਿੰਪਲ ਉਡਾਓ, ਸਿੰਪਲ ਬਸ ਬਸ ਜੀ, ਧੰਨਵਾਦ।
ਪੁਲਿਸ ਵੱਲੋਂ ਇੱਥੇ ਆ ਕੇ ਚੈਕਿੰਗ ਕੀਤੀ ਗਈ ਹੈ, ਚਾਈਨਾ ਡੋਰ ਤੁਹਾਡੇ ਤੋਂ ਮਿਲੀ ਹੈ ਜਾਂ ਕਿਸ ਤਰ੍ਹਾਂ?
ਨਹੀਂ ਸਰ, ਸਾਡੇ ਕੋਲ ਨਹੀਂ ਮਿਲੀ, ਅਸੀਂ ਤਾਂ ਧਾਗੇ ਨਾਲ ਉਡਾਈ ਜਾਂਦੇ ਹਾਂ। ਚਾਈਨਾ ਦਾ ਅਸੀਂ ਰੇਕ ਨਹੀਂ ਆਏ, ਪਹਿਲੇ ਸਖਤਾਈ ਹੋ ਗਈ ਸੀ ਇਸ ਕਰਕੇ।
ਤੇ ਆਮ ਜਿਹੜੇ ਨੌਜਵਾਨ ਹਜੇ ਵੀ ਉਡਾ ਰਹੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਉਹਨਾਂ ਨੂੰ ਇਹ ਕਹੂੰਗਾ ਵੀ ਨਾ ਉਡਾਓ, ਉਹਨਾਂ ਦੇ ਲੋਕਾਂ ਦਾ ਨੁਕਸਾਨ ਹੁੰਦਾ, ਰਾਵਾਂ 'ਚ ਕੱਟ ਜਾਂਦੀ ਜਦੋਂ ਉਹ ਡੋਰ ਫਿਰਦੀ ਰਹਿੰਦੀ ਹੈ, ਉਹਨਾਂ ਕਈਆਂ ਦਾ ਗਲਾ ਕੱਟ ਜਾਂਦਾ ਵਾ। ਇਸ ਕਰਕੇ ਇਹੀ ਕਹੂੰਗਾ ਵੀ ਨੌਜਵਾਨਾਂ ਨੂੰ ਨਾ ਉਡਾਓ, ਚਾਈਨਾ ਡੋਰ ਨਾਲ ਨੁਕਸਾਨ ਬਹੁਤ ਹੁੰਦਾ ਵਾ।
ਹੋਰ ਮ- ਕੀ ਅਪੀਲ ਕਰੋਗੇ ਨੌਜਵਾਨ ਜਿਹੜੇ ਤੁਹਾਡੇ ਨਾਲ ਖੜੇ ਆ ਜਾਂ ਕੀ ਕਹੋਗੇ ਉਹਨਾਂ ਨੂੰ? ਤਿਉਹਾਰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਹੈ?
ਉਹਨਾਂ ਨੇ ਤਾਂ ਤਿਉਹਾਰ ਤਾਂ ਜੀ ਧਾਗੇ ਧਾਗੇ ਡੋਰ ਨਾਲ ਬਣਾ ਲਓ, ਉਹੀ ਚੀਜ਼ ਆ, ਨਾ ਕਿਸੇ ਦਾ ਨੁਕਸਾਨ ਹੋਊਗਾ, ਨਾਲੇ ਰਲ ਮਿਲ ਕੇ ਉਡਾਲਾਂਗੇ, ਠੀਕ ਆ ਨਾ। ਐਵੇਂ ਸਖਤਾਈ ਹੋ ਜਾਂਦੀ ਫਿਰ ਬਾਅਦ ਚੋਂ ਲੋਕਾਂ ਦਾ ਵੀ ਮਾੜਾ ਹੁੰਦਾ ਵਾ, ਲੋਕ ਗਾਲਾਂ ਕੱਢਦੇ ਆ ਜੀ ਫਿਰ ਬਾਅਦ ਚੋਂ ਵੀ ਚਾਈਨਾ ਡੋਰ ਨਾਲ ਉਡਾਈ ਜਾਂਦੇ ਆ, ਜਿਨ੍ਹਾਂ ਦਾ ਨੁਕਸਾਨ ਹੋ ਜਾਂਦਾ ਵਾ।
ਜਿਹੜਾ ਜਿਹੜਾ ਪਤੰਗ ਉਡਾਇਆ, ਕਿੰਨੇ ਤੋਂ ਕਿੰਨਾ ਮਹਿੰਗਾ ਵਾਲਾ ਪਤੰਗ ਉਡਾਇਆ ਤੁਸੀਂ?
ਅਸੀਂ ਤਾਂ ਜੀ ਪੰਜ ਆਹ ਪੰਜ ਪੰਜ ਦਸ ਦਸ ਵਾਲੇ ਆ ਜੀ ਸਾਰੇ, ਵੱਡੇ ਤਾਂ ਉਡਾਏ ਨਹੀਂ ਅਸੀਂ, ਉਹ ਕੱਟ ਹੀ ਜਾਣੇ ਆ ਵੈਸੇ ਵੀ, ਉਹਨੇ ਪੈਸਿਆਂ ਦਾ ਕੀ ਕਰਨਾ ਵਾ। ਆ ਛੋਟੇ ਛੋਟੇ ਲਿਆਏ।
ਜੇ ਚਾਈਨਾ ਡੋਰ ਹੁੰਦੀ ਫੇਰ ਉਡਾ ਲੈਂਦੇ?
ਨਹੀਂ, ਫੇਰ ਵੀ ਨਹੀਂ, ਫੇਰ ਤਾਂ ਔਖਾ ਹੁੰਦਾ ਜੀ, ਉਹ ਹੱਥ ਖੁੱਤ ਕੱਟ ਜਾਂਦਾ ਵਾ ਉਹਨਾਂ ਨਾਲ, ਉਹ ਭਾਰੇ ਹੁੰਦੇ ਆ, ਭਾਰੇ ਹੋ ਜਾਂਦੇ ਆ ਨਾ ਉੱਪਰ ਜਾ ਕੇ।
ਨਹੀਂ ਮੈਂ ਤੇ ਡਾਲੇ ਫਿਰ ਜੀ। ਬਰਥਡੇ ਅੱਜ ਮੇਰਾ ਬਰਥਡੇ ਸੀ ਤਾਂ ਅਸੀਂ ਗੁੱਡੇ ਡਾਲੇ ਜੀ।
ਐ ਤਾਂ ਵੱਡੇ ਸੀ ਅੱਜ ਵੈਸੇ ਹੀ।
ਬਰਥਡੇ ਸੀਗਾ ਜੀ ਮੁੰਡੇ ਦਾ ਅੱਜ।
ਬਸ।
ਇਹ ਸੀ ਵੱਖ-ਵੱਖ ਨੌਜਵਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਇੱਥੇ ਚੈਕਿੰਗ ਕੀਤੀ ਗਈ ਹੈ, ਲੇਕਿਨ ਚਾਈਨਾ ਡੋਰ ਇੱਥੇ ਬਰਾਮਦ ਨਹੀਂ ਹੋਈ ਹੈ ਤੇ ਨਾਲ ਹੀ ਉਹਨਾਂ ਵੱਲੋਂ ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਨੌਜਵਾਨ ਹੈ ਜਿਹੜੇ ਹਜੇ ਵੀ ਜਿਹੜੇ ਚਾਈਨਾ ਡੋਰ ਦਾ ਉਪਯੋਗ ਕਰ ਰਹੇ ਆ, ਉਸ ਨਾਲ ਲੋਕਾਂ ਦਾ ਨੁਕਸਾਨ ਵੀ ਹੋ ਰਿਹਾ ਤੇ ਉਹ ਅਪੀਲ ਕਰਦੇ ਹਨ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਪੰਜਾਬ ਕੇਸਰੀ jagbani ਟੀਮ ਲਈ ਮੋਗਾ ਤੋਂ ਕੋਸ਼ਿਸ਼ ਸਿੰਗਲਾ ਦੀ ਰਿਪੋਰਟ।